NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਵਿਸ਼ਵ ਹਾਰਟ ਡੇ ਦੇ ਮੌਕੇ ਤੇ ਫੋਰਟਿਸ ਲੁਧਿਆਣਾ ਵੱਲੋਂ ਪੈਡਲਰਜ਼ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਤੀਜਾ ਸਾਈਕਲੋਥਾਨ ਆਯੋਜਿਤ ਕੀਤਾ ਗਿਆ, ਜਿਸ ਵਿੱਚ ਸੈਂਕੜਿਆਂ ਦੀ ਤਾਦਾਦ ਵਿੱਚ ਸਾਈਕਲ ਪ੍ਰੇਮੀਆਂ ਨੇ ਭਾਗ ਲਿਆ ਤੇ ਸਾਈਕਲਿੰਗ ਵਰਗੇ ਸਧਾਰਨ ਪਰੰਤੂ ਪ੍ਰਭਾਵਸ਼ਾਲੀ ਕਦਮ ਰਾਹੀਂ ਦਿਲ ਦੀ ਸਿਹਤ ਬਾਰੇ ਜਾਗਰੂਕਤਾ ਫੈਲਾਉਣ ਦਾ ਸੰਦੇਸ਼ ਦਿੱਤਾ। ਇੱਥੇ ਦੱਸ ਦਈਏ ਕਿ ਸਾਈਕਲੋਥਾਨ ਦੀ ਸ਼ੁਰੂਆਤ ਸਵੇਰੇ 5 ਵਜੇ ਫੋਰਟਿਸ ਹਸਪਤਾਲ ਮਾਲ ਰੋਡ ਲੁਧਿਆਣਾ ਤੋਂ ਹੋਈ, ਜੋ ਫੋਰਟਿਸ ਹਸਪਤਾਲ ਚੰਡੀਗੜ੍ਹ ਰੋਡ ਲੁਧਿਆਣਾ ਤੇ ਸਮਾਪਤ ਹੋਈ। ਰਸਤੇ ਅੰਦਰ ਭਾਗੀਦਾਰਾਂ ਨੇ ਭਾਰਤ ਨਗਰ ਚੌਂਕ, ਜਗਰਾਉਂ ਪੁਲ, ਵਿਸ਼ਵਕਰਮਾ ਚੌਂਕ, ਸਮਰਾਲਾ ਚੌਂਕ, ਚੀਮਾ ਚੌਂਕ ਅਤੇ ਜਮਾਲਪੁਰ ਚੌਂਕ ਵਰਗੇ ਮੁੱਖ ਸ਼ਹਿਰੀ ਮਾਰਗਾਂ ਤੇ ਸਾਈਕਲਿੰਗ ਕਰਕੇ ਇੱਕ ਸਿਹਤਮੰਦ ਸਮਾਜ ਬਣਾਉਣ ਦਾ ਸੰਦੇਸ਼ ਦਿੱਤਾ। ਸਮਾਪਤੀ ਤੇ ਸਭ ਤੋਂ ਭਾਗੀਦਾਰਾਂ ਨੂੰ ਪ੍ਰਮਾਣ ਪੱਤਰ ਤੇ ਮੈਡਲ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਜਸਦੇਵ ਸਿੰਘ ਸੇਖੋਂ, Assistant Commissioner, Municipal Corporation Ludhiana, ਮੁੱਖ ਮਹਿਮਾਨ ਵਜੋਂ ਹਾਜ਼ਰ ਰਹੇ। ਸ਼੍ਰੀ ਸੁਨਵੀਰ ਸਿੰਘ ਭੰਵਰਾ, ਫੈਸਿਲਿਟੀ ਡਾਇਰੈਕਟਰ, ਫੋਰਟਿਸ ਹਸਪਤਾਲ ਚੰਡੀਗੜ੍ਹ ਰੋਡ, ਗੁਰਦਰਸ਼ਨ ਸਿੰਘ ਮੰਗਟ, ਫੈਸਿਲਿਟੀ ਡਾਇਰੈਕਟਰ, ਫੋਰਟਿਸ ਹਸਪਤਾਲ ਮਾਲ ਰੋਡ, ਡਾਕਟਰ ਪਰਮਦੀਪ ਸਿੰਘ ਸੰਧੂ, ਡਾਕਟਰ ਸੰਦੀਪ ਚੋਪੜਾ, ਡਾਕਟਰ ਨਿਖਿਲ ਬਾਂਸਲ, ਡਾਕਟਰ ਮਨਿੰਦਰ ਸਿੰਗਲਾ ਤੇ ਡਾਕਟਰ ਮਾਨਵ ਵਡੇਰਾ ਵੀ ਮੌਜੂਦ ਰਹੇ। ਸੰਵੀਰ ਸਿੰਘ ਭੰਬਰਾ, ਫੈਸਿਲਿਟੀ ਡਾਇਰੈਕਟਰ ਫੋਰਟਿਸ ਲੁਧਿਆਣਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਸਾਈਕਲੋਥਾਨ 3.0 ਵਰਗੀਆਂ ਪਹਿਲਾਂ ਰਾਹੀਂ ਅਸੀਂ ਹਰ ਉਮਰ ਦੇ ਲੋਕਾਂ ਨੂੰ ਰੋਜ਼ਾਨਾ ਜੀਵਨ ਵਿੱਚ ਫਿਟਨੈਸ ਸ਼ਾਮਲ ਕਰਨ ਲਈ ਉਤਸ਼ਾਹਤ ਕਰਨਾ ਚਾਹੁੰਦੇ ਹਾਂ। ਸਿਹਤਮੰਦ ਜੀਵਨ ਸ਼ੈਲੀ ਲਈ ਵੱਡੇ ਬਦਲਾਅ ਦੀ ਲੋੜ ਨਹੀਂ, ਇਹ ਛੋਟੀਆਂ ਆਦਤਾਂ ਜਿਵੇਂ ਕਿ ਸਾਈਕਲ ਚਲਾਉਣਾ, ਟਹਿਲਣਾ ਜਾਂ ਫਿਰ ਹੋਰ ਰੋਜ਼ ਕੁਝ ਸਮਾਂ ਕਸਰਤ ਲਈ ਨਿਕਾਲਣ ਲਈ ਨਾਲ ਵੀ ਸ਼ੁਰੂ ਹੋ ਸਕਦੀ ਹੈ। ਉਹਨਾਂ ਕਿਹਾ ਕਿ ਸਾਡਾ ਪੱਕਾ ਯਕੀਨ ਹੈ ਕਿ ਬਚਾਅ ਇਲਾਜ ਨਾਲੋਂ ਬਿਹਤਰ ਹੈ। ਅੱਜ ਮਿਲੀ ਵੱਡੀ ਭਾਗੀਦਾਰੀ ਸਾਡੀ ਇਸ ਵਚਨਬੱਧਤਾ ਨੂੰ ਹੋਰ ਮਜ਼ਬੂਤ ਕਰਦੀ ਹੈ ਕਿ ਅਸੀਂ ਦਿਲ ਦੀ ਸਿਹਤ ਅਤੇ ਰੋਕਥਾਮੀ ਸਿਹਤ ਸੰਭਾਲ ਨੂੰ ਸਮਾਜ ਦੇ ਕੇਂਦਰ ਵਿੱਚ ਲਿਆ ਕੇ ਰਹਾਂਗੇ। ਗੁਰਦਰਸ਼ਨ ਸਿੰਘ ਮੰਗਟ, ਫੈਸਿਲਿਟੀ ਡਾਇਰੈਕਟਰ, ਫੋਰਟਿਸ ਹਸਪਤਾਲ ਮਾਲ ਰੋਡ ਨੇ ਕਿਹਾ ਕਿ ਸਾਈਕਲੋਥਾਨ 3.0 ਵਰਗੇ ਇਵੈਂਟ ਸਾਨੂੰ ਦਿਖਾਉਂਦੇ ਹਨ ਕਿ ਸਿਹਤ ਦੇ ਮਾਮਲੇ 'ਚ ਸਮੂਹਿਕ ਜੁੜਾਅ ਕਿੰਨਾ ਸ਼ਕਤੀਸ਼ਾਲੀ ਹੁੰਦਾ ਹੈ। ਇਹ ਸਿਰਫ ਇੱਕ ਪ੍ਰੋਗਰਾਮ ਨਹੀਂ, ਸਗੋਂ ਸਾਂਝੀ ਸੋਚ ਹੈ ਅਤੇ ਸਿਹਤਮੰਦ ਜੀਵਨ ਵੱਲ ਇਕੱਠੇ ਕਦਮ ਚੁੱਕਣ ਦੀ ਸ਼ੁਰੂਆਤ ਹੈ। ਵੱਡੀ ਗਿਣਤੀ ਵਿੱਚ ਨਾਗਰਿਕਾਂ ਨੂੰ ਇਕੱਠੇ ਦੇਖ ਕੇ ਇਹ ਸਾਫ਼ ਹੈ ਕਿ ਜਾਗਰੂਕਤਾ ਨਾਲ ਬਦਲਾਅ ਆ ਸਕਦਾ ਹੈ। ਅਸੀਂ ਅਜਿਹੀਆਂ ਪਹਿਲਾਂ ਦਾ ਹਿੱਸਾ ਬਣ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਸਿਰਫ ਇਲਾਜ ਤੱਕ ਸੀਮਤ ਨਹੀਂ, ਸਗੋਂ ਪੂਰੇ ਸ਼ਹਿਰ ਵਿੱਚ ਵੈਲਨੈਸ ਦੀ ਸੋਚ ਨੂੰ ਵਧਾਉਂਦੀਆਂ ਹਨ। ਇਸ ਮੌਕੇ ਤੇ ਜਸਦੇਵ ਸਿੰਘ ਸੇਖੋਂ, Assistant Commissioner, Municipal Corporation Ludhiana ਨੇ ਕਿਹਾ ਕਿ ਅੱਜਕੱਲ੍ਹ ਵੱਧ ਰਹੀਆਂ ਲਾਈਫ ਸਟਾਈਲ ਨਾਲ ਸੰਬੰਧੀ ਬਿਮਾਰੀਆਂ, ਖਾਸ ਕਰਕੇ ਦਿਲ ਦੀਆਂ ਬਿਮਾਰੀਆਂ, ਚਿੰਤਾ ਦਾ ਵਿਸ਼ਾ ਹਨ। ਇਸ ਲਈ ਸਮਾਜ ਦਾ ਇਕੱਠੇ ਹੋ ਕੇ ਸਿਹਤਮੰਦ ਰੂਟੀਨ ਅਪਣਾਉਣਾ ਬਹੁਤ ਜ਼ਰੂਰੀ ਹੈ। ਲੋਕਾਂ ਦੀ ਇਹ ਵੱਡੀ ਭਾਗੀਦਾਰੀ ਵਾਕਈ ਪ੍ਰੇਰਣਾਦਾਇਕ ਹੈ। ਫੋਰਟਿਸ ਲੁਧਿਆਣਾ ਵੱਲੋਂ ਇਹ ਪਹਿਲ ਸਮੇਂ ਸਿਰ ਹੈ ਅਤੇ ਇੱਕ ਉਦਾਹਰਣ ਪੇਸ਼ ਕਰਦੀ ਹੈ ਕਿ ਹਸਪਤਾਲ ਦੀਆਂ ਕੰਧਾਂ ਤੋਂ ਬਾਹਰ ਨਿਕਲ ਕੇ ਵੀ ਸਿਹਤ ਸੰਸਥਾਵਾਂ ਸਮਾਜ ਵਿੱਚ ਸਿਹਤਮੰਦ ਜੀਵਨ ਦੀ ਲਹਿਰ ਚਲਾ ਸਕਦੀਆਂ ਹਨ।